ਅੱਛਾ ਜੀ, ਮੈਂ ਆਪਣੇ ਇਲਾਕਾ ਨਿਵਾਸੀਆਂ ਨੂੰ ਮਤਲਬ ਦੱਸਣਾ ਚਾਹੁੰਦਾ ਕਿ ਨਿਆਲ ਜਿਹੜਾ ਧਰਨਾ ਲੱਗਿਆ ਸੀ ਵੀਰ ਭਰਾਵਾਂ ਡਰਾਈਵਰਾਂ ਦਾ, ਦੋਵਾਂ ਦਾ, ਜਿਨ੍ਹਾਂ ਦੀ ਲਖਵਿੰਦਰ ਸਿੰਘ ਲੱਖਾ ਨੇ ਤੇ ਵਿੱਚ ਹੋਰ ਜੀਤਾ ਲਾਹੌਰੀਆ, ਜਿਵੇਂ ਇਹਨਾਂ ਦੇ ਸ਼ਖਸਾਂ ਦੇ ਕੁਝ ਹੋਰ ਨਾਂ ਸੀ, ਤੇ ਉਹਨਾਂ ਬਾਰੇ ਕੁਛ ਮੈਂ ਆਪਣੇ ਗੱਲਬਾਤ ਕਰਨ ਲੱਗਾ। ਜਿਹੜੀ ਮੇਰੇ ਕੋਲ ਨਿਊਜ਼ ਆਈ, ਅਪਡੇਟ, ਮੈਂ ਉੱਥੇ ਧਰਨੇ ਦੇ ਵਿੱਚ ਹੁਣ ਮੌਜੂਦ ਸੀ। ਤੇ ਸਭ ਤੋਂ ਪਹਿਲਾਂ ਮੈਂ ਜੱਟ ਬਾਬਾ ਟੈਲੀਵਿਜ਼ਨ ਦਾ ਬਹੁਤ ਬਹੁਤ ਧੰਨਵਾਦ ਕਰਦਾ। ਤੇ ਬਾਈ ਜੀ, ਕਮੈਂਟਾਂ 'ਚ ਬਾਈ ਪੁੱਛੀ ਜਾਂਦੇ ਸੀ, ਬਾਈ ਤੇਰਾ ਨਾਂ ਕੀ ਏ? ਤੇ ਮਤਲਬ ਕਈਆਂ ਦੇ ਕਮੈਂਟ ਆਏ, ਬਾਈ ਤੇਰਾ ਕਿੱਤਾ ਕੀ ਏ? ਬਾਈ ਜੀ, ਮੈਂ ਦੱਸ ਦੇਣਾ ਚਾਹੁੰਦਾ ਕਿ ਮੇਰਾ ਨਾਮ ਡਿੰਪਲ DEOL ਏ, ਮੇਰਾ ਸ਼ਹਿਰ ਪਾਤੜਾਂ, ਪਿੰਡ ਚਨਗਰਾ ਹੈ। ਤੇ ਕਿੱਤਾ ਬਾਈ ਮੇਰਾ ਆਪਦਾ ਖੇਤੀਬਾੜੀ ਦਾ। ਤੇ ਕੁਛ ਭਰਾਵਾਂ ਦੇ ਕਮੈਂਟ ਆਏ, ਕਹਿੰਦੇ ਦੱਸੋ ਬਾਈ ਆਪਣੇ ਬਾਰੇ। ਤੇ ਬਾਈ ਮੇਰਾ ਖੇਤੀਬਾੜੀ ਦਾ, ਬਾਕੀ ਮੈਂ ਬਾਹਰ ਮਤਲਬ ਦੁਬਈ ਕਾਫੀ ਟਾਈਮ ਟਰੱਕ ਚਲਾ ਕੇ ਆਇਆ। 2011 ਦੇ ਵਿੱਚ ਮੈਂ ਦੁਬਈ ਗਿਆ ਸੀ ਤੇ ਹੁਣੀ ਵਾਪਸ ਆਇਆ, ਮੈਨੂੰ 1.5 ਸਾਲ ਹੋ ਗਿਆ ਇੰਡੀਆ ਵਾਪਸ ਆਏ ਨੂੰ। ਉਸ ਤੋਂ ਬਾਅਦ ਬਾਈ ਮੈਂ ਆਪਣੇ ਨਾਲ ਸਮਾਜਿਕ ਸੇਵੀ ਆਪਣਾ ਜੁੜ ਗਿਆ ਆਪਣੇ ਪੰਜਾਬ ਦੇ ਵਿੱਚ, ਜਿਵੇਂ ਵੀ ਲਾ ਲਓ ਕਿ ਥਾਂ ਥਾਂ 'ਤੇ ਧਰਨੇ ਹੁੰਦੇ ਨੇ, ਆਪਣੇ ਪਰਿਵਾਰਾਂ ਦੇ ਨਾਲ ਖੜ੍ਹਦਾ, ਦਿਲੋਂ ਸਪੋਰਟ ਕਰਦਾ। ਉਹ ਜਿਵੇਂ ਕਹਿੰਦੇ ਨਾ, ਜਿਹਦੇ ਪੱਲੇ ਲਾ ਲਓ ਸੱਚ ਦੀ ਆਵਾਜ਼ ਹੈ ਨਾ, ਉਹ ਹਮੇਸ਼ਾ ਹੀ ਬੋਲਦਾ ਰਹੇਗਾ, ਬੁਲੰਦ ਕਰਦਾ ਰਹੇਗਾ। ਬਾਈ ਜੀ, ਹੁਣ ਗੱਲ ਇਸ ਤਰ੍ਹਾਂ ਸੀ, ਹੁਣ ਨਵੀਂ ਅੱਜ ਦੀ ਅਪਡੇਟ ਆਈ ਹੈ ਕਿ ਉਹ ਵੀਰ ਭਰਾ ਜਿਹੜੇ ਡਰਾਈਵਰ ਸਨ, ਉਹ ਕਮੇਟੀ ਨੇ ਫੈਸਲਾ ਕੀਤਾ, ਨਿਆਲ ਕਮੇਟੀ ਨੇ, ਉਹਨਾਂ ਨੇ ਮਤਲਬ ਰਾਏ ਮਸ਼ਵਰਾ ਸਾਡੇ ਨਾਲ ਵੀ ਕੀਤਾ ਤੇ ਇਹੀ ਗੱਲ ਚੱਲੀ ਜਾਂਦੀ ਹੈ ਕਿ ਉਹਨਾਂ ਦੇ ਜਿਹੜੇ ਦੋ ਡਰਾਈਵਰ ਭਰਾ ਸੀ, ਉਹਨਾਂ ਦੇ ਬੱਚਿਆਂ ਨੂੰ ਮਤਲਬ ਨੌਕਰੀਆਂ ਦਿੱਤੀਆਂ ਜਾਣਗੀਆਂ ਦੋਵਾਂ ਨੂੰ, ਇੱਕ ਪੜ੍ਹਾਈ ਦੇ ਮੁਤਾਬਕ ਜਿੰਨੀ ਕੁ ਉਹਨਾਂ ਨੇ ਪੜ੍ਹਾਈ ਕੀਤੀ, ਉਸ ਹਿਸਾਬ ਨਾਲ ਉਹਨਾਂ ਨੂੰ ਨੌਕਰੀਆਂ ਮਿਲ ਜਾਣਗੀਆਂ। ਇਹ ਪੰਜਾਬ ਪੁਲਿਸ ਦੇ ਮਤਲਬ ਅਧਿਕਾਰੀਆਂ ਨੇ ਗੱਲਬਾਤ ਕੀਤੀ ਹੁਣ ਕਿ ਉਹਨਾਂ ਦੇ ਚੱਲੀ ਜਾਂਦਾ ਹੈ ਕਿ ਨਾਲ 4-4 ਲੱਖ ਰੁਪਈਆ ਦੋਵਾਂ ਪਰਿਵਾਰਾਂ ਨੂੰ ਤੇ ਨਾਲ ਇੱਕ ਇੱਕ ਨੌਕਰੀ। ਉਸ ਤੋਂ ਇਲਾਵਾ ਜੁਆਇਨਿੰਗ ਦੀ ਗੱਲ ਕਰਦੇ ਸੀ ਕੱਲ੍ਹ ਨੂੰ, ਜਿਵੇਂ ਐਤਵਾਰ ਏ, ਸੰਡੇ ਦਾ ਦਿਨ ਏ, ਕਿ ਸੋਮਵਾਰ ਤੋਂ ਆਪਣੀ ਡਿਊਟੀ ਜੁਆਇਨ ਕਰ ਲੈਣ ਆ ਕੇ। ਇਹ ਪੰਜਾਬ ਪੁਲਿਸ ਨੇ ਮਤਲਬ ਭਰੋਸਾ ਦਵਾਇਆ ਐਸਐਸਪੀ ਸਾਹਿਬ ਪਟਿਆਲਾ ਨੇ। ਤੇ ਉਸ ਤੋਂ ਬਾਅਦ ਹੋਰ ਵੀ ਸੀਨੀਅਰ ਅਧਿਕਾਰੀ ਉੱਥੇ ਸਾਰੇ ਮੌਜੂਦ ਨੇ ਧਰਨੇ ਦੇ ਵਿੱਚ। ਹੁਣ ਅਸੀਂ ਧਰਨੇ ਤੋਂ ਆ ਕੇ ਇੱਕ ਸਾਈਡ 'ਚ ਆਪਣੀ ਗੱਡੀ ਲਾ ਕੇ ਵੀਡੀਓ ਦੇ ਬਣਾਉਣ। ਤੇ ਬਾਈ ਜੀ, ਮਤਲਬ ਸੰਸਕਾਰ ਦਾ ਕਰਨ ਦਾ ਤੈਅ ਹੋ ਗਿਆ, ਮਤਲਬ ਕਮੇਟੀ ਨੇ ਫੈਸਲਾ ਕੀਤਾ ਕਿ ਸੰਸਕਾਰ ਕੀਤਾ ਜਾਵੇ। ਤੇ ਹੁਣ ਪਿੰਡ ਨੂੰ ਵੀ ਸਾਰਿਆਂ ਨੂੰ ਪੁੱਛਿਆ ਗਿਆ, ਨਿਆਲ ਨੂੰ, ਕਿ ਬਾਈ ਦੱਸੋ ਕਿ ਜੇ ਤੁਹਾਨੂੰ ਇਹ ਫੈਸਲਾ ਮਨਜ਼ੂਰ ਹੈ, ਕਿ ਤੁਸੀਂ ਆਪਣੇ ਹੱਥ ਖੜ੍ਹੇ ਕਰਕੇ ਸਾਰੇ ਕਹਿ ਸਕਦੇ ਹੋ ਕਿ ਬਾਈ ਸਾਨੂੰ ਮਨਜ਼ੂਰ ਹੈ। ਬਾਈ ਕੁਛ ਲੋਕਾਂ ਨੇ ਉੱਥੇ ਰੋਸ ਵੀ ਜਮਾਇਆ ਤੇ ਕੁਛ ਲੋਕਾਂ ਨੇ ਆਪਣੇ ਵੱਲੋਂ ਹੱਥ ਵੀ ਖੜ੍ਹੇ ਕਰਕੇ ਇਸ ਗੱਲ ਨੂੰ ਕਿਹਾ ਵੀ ਗੱਲ ਮਤਲਬ ਮਨ ਨੂੰ ਜਿਵੇਂ ਛੂਹ ਕੇ ਕਿਸੇ ਨੂੰ ਕਿ ਠੀਕ ਹੈ ਬਾਈ, ਸੰਸਕਾਰ ਹੋਣਾ ਵੀ ਚਾਹੀਦਾ। ਕਿ ਅੱਜ ਬਾਈ ਜੀ 9 ਦਿਨ ਹੋ ਗਏ ਨੇ ਡੈੱਡ ਬੋਡੀਆਂ ਪਈਆਂ ਨੂੰ, ਤੇ ਉਸ ਤੋਂ ਬਾਅਦ ਚੱਲੀ ਜਾਂਦਾ ਹਲੇ। ਹੁਣ ਇਹ ਨਹੀਂ ਪਤਾ ਬਾਈ ਜੀ, ਮਤਲਬ ਲਾ ਲਓ ਸੰਸਕਾਰ ਹੁਣ ਅੱਜ ਕਰਦੇ ਨੇ ਜਾਂ ਕੱਲ੍ਹ ਨੂੰ ਕਰਦੇ ਨੇ, ਕਿ ਇਸ ਚੀਜ਼ ਦਾ ਤੈਅ ਹੋ ਗਿਆ ਕਿ ਸੰਸਕਾਰ ਮਤਲਬ ਕੀਤਾ ਜਾਵੇ। ਹੁਣ ਉੱਥੋਂ ਸੀਨੀਅਰ ਅਧਿਕਾਰੀ ਪਟਿਆਲੇ ਤੋਂ SSP ਸਾਹਿਬ, DC, ਸਾਡੇ ਪਾਤੜਾਂ ਦੇ DSP ਸਾਹਿਬ, ਮਤਲਬ ਜਿਹੜਾ ਨਿਆਲ ਧਰਨਾ ਲੱਗਿਆ ਕਿ ਧਰਨੇ ਦੇ ਮਤਲਬ ਲਾ ਲਓ ਸਾਰੇ ਹੁਣ ਉੱਥੇ ਵੱਡੇ ਅਫਸਰ ਅਧਿਕਾਰੀ ਸਾਰੇ ਪਹੁੰਚਣਗੇ। ਕੁਛ ਨਿਆਲ ਪਿੰਡ ਦੀ ਕਮੇਟੀ ਏ ਤੇ ਕੁਛ ਸੀਨੀਅਰ ਆਗੂ ਨੇ ਉੱਥੇ ਸਾਰੇ, ਲਾ ਲਓ ਕਿਸਾਨ ਯੂਨੀਅਨ ਦੇ ਸਾਰੇ ਹੀ ਉੱਥੇ ਮੌਜੂਦ ਨੇ ਇਸ ਟਾਈਮ ਧਰਨੇ ਤੇ, ਤੇ ਗੱਲਬਾਤ ਚੱਲੀ ਜਾਂਦੀ ਏ। ਤੇ ਮੈਂ ਸੋਚਿਆ ਕਿ ਆਪਾਂ ਇੱਕ ਵੀਡੀਓ ਬਣਾ ਕੇ ਆਪਾਂ ਆਪਣੇ ਜਿਹੜੇ ਸਰੋਤੇ ਹਨ ਉਹਨਾਂ ਨੂੰ ਦੱਸੀਏ ਕਿ ਬਾਈ ਕਮੇਟੀ ਦਾ ਫੈਸਲਾ ਆਹ ਏ, ਕਿ ਪਰਿਵਾਰ ਦਾ ਫੈਸਲਾ ਏ ਇਹ, ਕਿ ਜਿਹੜਾ ਉਹਨਾਂ ਦੇ ਪਰਿਵਾਰ ਦੇ ਲਾ ਲਓ ਉਸ ਜੀ ਨੇ, ਤੇ ਉਹਨਾਂ ਨੂੰ ਵੀ ਪੁੱਛਿਆ ਗਿਆ ਸੀ, ਮਤਲਬ ਜਿਵੇਂ ਮੁੰਡਾ ਸੀ ਗੇਜਾ, ਉਹਦੇ ਡੈਡੀ ਨੂੰ ਵੀ ਪੁੱਛਿਆ ਗਿਆ ਕਿ ਫੈਸਲੇ ਬਾਰੇ ਕਿ ਸੰਸਕਾਰ ਕੀਤਾ ਜਾਏ ਜਾਂ ਨਾ ਕੀਤਾ ਜਾਵੇ। ਉਹਨੇ ਬਾਈ ਬਹੁਤ ਲਾ ਲਓ ਸਾਰੇ ਨਗਰ ਨੂੰ ਪੁੱਛਿਆ, ਉਹ ਕਹਿੰਦਾ ਮੈਂ ਇਕੱਲੇ ਦਾ ਫੈਸਲਾ ਲੈਣਾ ਨਹੀਂ, ਕਿ ਉਹਨੇ ਸਾਰੇ ਮਤਲਬ ਜਿੰਨਾ ਵੀ ਉੱਥੇ ਧਰਨੇ ਦੇ ਉੱਤੇ ਨਗਰ ਦੇ ਵੱਖ-ਵੱਖ ਪਿੰਡਾਂ ਦੇ ਉੱਤੋਂ ਜਿੰਨੇ ਵੀ ਲੋਕ ਆਏ ਉੱਥੇ ਬੈਠੇ ਸੀ ਧਰਨੇ ਤੇ, ਉਹਨਾਂ ਨੇ ਫਿਰ ਮੈਕ ਬੰਦ ਕਰਕੇ ਉਹਨਾਂ ਨੇ ਫਿਰ ਸਾਰੇ ਨਗਰ ਨੂੰ ਉੱਥੇ ਇਕੱਠਾ ਕਰਕੇ ਪਹਿਲਾਂ ਉਹਨਾਂ ਨੇ ਆਪਣੀ ਸਲਾਹ ਕੀਤੀ ਇੱਕ, ਤੇ ਫਿਰ ਨਗਰ ਨੂੰ ਥੋੜ੍ਹਾ ਜਿਹਾ ਸਾਈਡ 'ਚ ਲੈ ਕੇ ਉੱਥੇ ਸਲਾਹ ਕੀਤੀ ਪਿੰਡ ਦੇ ਨੌਜਵਾਨ ਮੁੰਡਿਆਂ ਨਾਲ, ਹੋਰ ਵੀ ਪਾਤੜਾਂ ਦੇ ਬਹੁਤ ਨੌਜਵਾਨ ਮੁੰਡੇ ਸੀ ਉੱਥੇ, ਸਾਰਿਆਂ ਨਾਲ ਉਹਨਾਂ ਨੇ ਰਾਏ ਮਸ਼ਵਰਾ ਕੀਤਾ। ਤੇ ਬਾਅਦ ਦੇ ਵਿੱਚੋਂ ਫਿਰ ਆਪਣੇ ਜਿੱਥੇ ਧਰਨਾ ਲੱਗਦਾ ਉੱਥੇ ਆਏ, ਉੱਥੇ ਸਪੀਕਰ ਦੇ ਵਿੱਚ ਇਹਨਾਂ ਨੇ ਫਿਰ ਆਪਦਾ ਪੱਖ ਰੱਖਿਆ। ਪੱਖ ਰੱਖਣ ਦੇ ਕਾਰਨ ਫਿਰ ਦੱਸਿਆ ਗਿਆ ਕਿ ਸੰਸਕਾਰ ਮਤਲਬ ਕੀਤਾ ਜਾਵੇ, ਕਿ ਨੌਕਰੀਆਂ ਕਿ ਪੜ੍ਹਾਈ ਦੇ ਮੁਤਾਬਕ ਜਿੰਨਾ ਕੁ ਬੱਚਾ ਪੜ੍ਹਿਆ ਕਿ ਪੰਜਾਬ ਸਰਕਾਰ ਉਹਨਾਂ ਨੂੰ ਨੌਕਰੀਆਂ ਦੇਵੇਗੀ, ਨਾਲ 4-4 ਲੱਖ ਰੁਪਈਆ ਦੇਵੇਗੀ। ਤੇ ਬਾਕੀ ਬਾਈ ਜੀ ਆਹ ਅਪਡੇਟ ਅੱਜ ਦੀ। ਤੇ ਵੇਖੋ ਹਲੇ ਤੈਅ ਨਹੀਂ ਹੋਇਆ ਕਿ ਸੰਸਕਾਰ ਅੱਜ ਕਰਨਾ ਉਹਨਾਂ ਵੀਰ ਭਰਾਵਾਂ ਦਾ, ਡਰਾਈਵਰਾਂ ਦਾ, ਕਿ ਸਵੇਰੇ ਕਰਨਾ, ਇਹ ਹਲੇ ਕੋਈ ਤੈਅ ਨਹੀਂ ਹੋਇਆ। ਵੈਸੇ ਤਿਆਰੀ ਚੱਲੀ ਜਾਂਦੀ ਏ ਕਿ ਹੁਣ ਕਰਦੇ ਨੇ ਜਾਂ ਸਵੇਰੇ ਕਰਦੇ ਨੇ।
ਬਾਕੀ ਜਿਹੜੀ ਮੈਂ ਗੱਲ ਕਰਨਾ ਚਾਹੁੰਦਾ ਕਿ ਲੱਖਾ ASI ਸੀ ਜਿਹੜਾ, ਉਹ ਹਾਲੇ ਅਰੈਸਟ ਨਹੀਂ ਹੋਇਆ। SSP ਸਾਹਿਬ ਨੂੰ ਮਤਲਬ ਇਹਨੇ ਭਰੋਸਾ ਦਵਾਇਆ ਇੱਥੇ ਕਿ ਉਹਨੂੰ ਅਸੀਂ ਅਰੈਸਟ ਕਰ ਲਾਂਗੇ, ਕੁਝ ਘੰਟਿਆਂ 'ਚ ਹੀ ਕਰ ਲਾਂਗੇ, ਛੇਤੀ ਤੋਂ ਛੇਤੀ ਉਹਨੂੰ ਗ੍ਰਿਫਤਾਰ ਕਰਾਂਗੇ, ਛੱਡਣਾ ਅਸੀਂ ਹੈ ਨਹੀਂ ਕਿ ਲੱਖੇ ASI ਨੂੰ। ਮਤਲਬ ਉਹ ਪੰਜਾਬ ਪੁਲਿਸ ਦੇ ਮਤਲਬ ਗ੍ਰਿਫਤਾਰੀ ਤੋਂ ਫਰਾਰ ਏ, ਭੰਗੌੜਾ ਸਮਝ ਸਕਦੇ ਹੋ। ਬਾਕੀ ਜਿਹੜੇ ਉਹਦੇ ਨਾਲ ਸਨ ਤੇ ਇੱਕ ਲਾ ਲਓ ਦੇਸਾ ਸੀ ਲਾਟ ਮਜਾਰੇ ਤੋਂ, ਤੇ ਉਹਦੇ ਵਿੱਚ ਜੀਤਾ ਲਾਹੌਰੀਆ ਸੀ ਤੇ ਇੱਕ ਬਾਲ ਮਿਸਤਰੀ ਦੱਸਿਆ ਜਾਂਦਾ ਹੈ, ਉਹ ਅਰੈਸਟ ਨੇ, ਉਹ ਪੁਲਿਸ ਦੇ ਮਤਲਬ ਅਰੈਸਟ ਕੀਤੇ ਨੇ। ਤੇ ਲੱਖਾ ਸੀ ਜਿਹੜਾ, ਲਖਵਿੰਦਰ ਸਿੰਘ ਲੱਖਾ ASI, ਉਹ ਅਰੈਸਟ ਨਹੀਂ ਹੈਗਾ। ਉਹ ਕੁਛ SSP ਸਾਹਿਬ ਅਰੁਣ ਸ਼ਰਮਾ ਨੇ ਕਿਹਾ ਕਿ ਅਸੀਂ ਇਸ ਚੀਜ਼ ਦੀ ਜ਼ਿੰਮੇਵਾਰੀ ਲੈਂਦੇ ਹਾਂ, ਅਸੀਂ ਉਹਨੂੰ ਅਰੈਸਟ ਕਰਾਂਗੇ ਜਲਦ ਤੋਂ ਜਲਦ, ਕੁਛ ਘੰਟਿਆਂ 'ਚ ਕਰਾਂਗੇ। ਤੇ ਉਹ SSP ਸਾਹਿਬ ਪਟਿਆਲੇ ਤੋਂ ਮਤਲਬ ਉਹ ਇਹ ਧਰਨੇ 'ਚ ਆ ਰਹੇ ਨੇ। ਬਾਕੀ ਜੋ ਕੋਈ ਹੋਰ ਕੋਈ ਅਪਡੇਟ ਹੋਈ ਤਾਂ ਤੁਹਾਨੂੰ ਸਰੋਤਿਆਂ ਨੂੰ ਜ਼ਰੂਰ ਦਿਆਂਗੇ। ਤੇ ਬਾਕੀ ਬਾਈ ਜੀ, ਤੁਸੀਂ ਆਪਣੇ ਕਮੈਂਟਾਂ 'ਚ ਦੱਸ ਦਿਓ। ਤੇ ਬਾਕੀ ਬਾਈ ਜੀ, ਜੋ ਵੀ ਕੋਈ ਗੱਲਬਾਤ ਅੱਗੇ ਚੱਲੀ ਜਾਂ ਕੱਲ੍ਹ ਨੂੰ ਸੰਸਕਾਰ ਕੀਤਾ ਜਾਂ ਅੱਜ ਕੀਤਾ, ਉਹਦੀ ਵੀਡੀਓ ਵੀ ਅਸੀਂ ਜ਼ਰੂਰ ਪਾਵਾਂਗੇ। ਤੇ ਬਾਕੀ ਜੱਟ ਬਾਬਾ ਟੈਲੀਵਿਜ਼ਨ ਦਾ ਬਹੁਤ ਬਹੁਤ ਧੰਨਵਾਦ। ਮੁੰਡਾ ਜਿਹੜਾ ਗੁਰਮੁਖ ਸਿੰਘ ਸੰਧੂ, ਉਹ ਵਿਚਾਰਾ ਬਹੁਤ ਹੀ ਦਿਲ ਦਰਿਆ ਮੁੰਡਾ, ਬਹੁਤ ਮਤਲਬ ਲਾ ਲਓ ਉਹਨੇ ਇਸ ਸਹਿਯੋਗ ਦਿੱਤਾ ਇਸ ਧਰਨੇ ਦਾ। ਤੇ ਉਹ ਮੁੰਡੇ ਬਾਰੇ ਅਸੀਂ ਤਾਂ ਪਰਮਾਤਮਾ ਦੇ ਅੱਗੇ ਦੁਆ ਹੀ ਕਰ ਸਕਦੇ ਹਾਂ, ਸੱਚੇ ਪਾਤਸ਼ਾਹ ਇਹ ਪਰਿਵਾਰ ਨੂੰ ਚੜ੍ਹਦੀਆਂ ਕਲਾਂ ਵਿੱਚ ਰੱਖੀਂ। ਤੇ ਜਿੱਥੇ ਤੱਕ ਉਹ ਮੁੰਡੇ ਦੀ ਸੋਚ ਏ, ਹੋਰ ਚੈਨਲਾਂ ਦੀ ਵੈਸੇ ਸੋਚ ਨਹੀਂ ਹੈਗੀ, ਉਹ ਮੁੰਡੇ ਨੇ ਗੱਡ ਕੇ ਸਾਥ ਇਸ ਧਰਨੇ ਦਾ ਦਿੱਤਾ। ਬਾਕੀ ਹੋਰ ਵੀ ਗੱਲ ਏ ਬਾਈ, ਉਹ ਪੰਜਾਬ ਦੇ ਵਿੱਚ ਕਿਤੇ ਵੀ ਕੋਈ ਇਸ ਤਰ੍ਹਾਂ ਦੀ ਘਟਨਾ ਬੀਤਦੀ ਏ, ਗੁਰਮੁਖ ਸਿੰਘ ਜੱਟ ਟੀਵੀ ਬਾਬਾ ਉੱਥੇ ਜ਼ਰੂਰ ਪਹੁੰਚਦਾ ਹੈ। ਉਹ ਪਤਾ ਹੈ ਉਹਨੂੰ ਆਪਣੇ, ਅਸੀਂ ਸਮਝਦੇ ਹਾਂ ਉਹ ਬਾਈ ਨੂੰ, ਉਹਦਾ ਮਤਲਬ ਇੱਕ ਨਜ਼ਰੀਆ ਲਾ ਲਓ ਜਾਂ ਦਿਲ ਹੀ ਇਸ ਤਰ੍ਹਾਂ ਦਾ ਕੁਛ, ਸਾਡੇ ਕੋਲ ਮਤਲਬ ਕਹਿਣ ਦੇ ਸ਼ਬਦ ਨਹੀਂ ਹੈਗੇ ਕਿ ਉਹ ਹਮਦਰਦੀ ਹਰ ਮਤਲਬ ਪਰਿਵਾਰਾਂ ਨਾਲ ਕਰਦਾ ਹੈ ਤੇ ਮਤਲਬ ਪਰਿਵਾਰਾਂ 'ਚ ਜਾਂਦਾ ਵੀ ਏ। ਬਾਕੀ ਪ੍ਰਮਾਤਮਾ ਉਹਨੂੰ ਚੜ੍ਹਦੀਆਂ ਕਲਾਂ ਵਿੱਚ ਰੱਖੇ। ਅੱਛਾ, ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦਾ ਕਿ ਬਾਈ ਜੀ, ਮੇਰਾ ਪਿੰਡ ਚਨਗਰਾ, ਮੇਰਾ ਸ਼ਹਿਰ ਪਾਤੜਾਂ, ਮੇਰਾ ਨਾਮ ਮਤਲਬ ਦੋ ਨਾਂ ਸੀ ਮੇਰੇ। ਮੇਰੇ ਮੰਮੀ ਡੈਡੀ ਨੇ ਜਿਹੜਾ ਰੱਖਿਆ ਡਿੰਪਲ, ਤੇ ਡੈਡੀ ਨੇ ਡਿੰਪਲ ਰੱਖਿਆ ਤੇ ਮਾਤਾ ਨੇ ਕੁਦਰਤ ਰੱਖਿਆ। ਤੇ ਬਾਈ ਜੀ, ਮੇਰਾ ਮਤਲਬ ਲਾ ਲਓ ਜਿਹੜਾ ਗੋਤ ਸੀ ਉਹ ਦਿਓਲ ਏ। ਬਾਕੀ ਮੈਂ ਸ਼ਹਿਰ ਪਾਤੜਾਂ ਤੋਂ ਬਿਲੋਂਗ ਕਰਦਾ, ਮੇਰਾ ਨਾਲ ਹੀ ਪਿੰਡ ਪੈਂਦਾ 1 ਕਿਲੋਮੀਟਰ। ਦੱਸਣਾ ਚਾਹੁੰਦਾ ਭਾਈ, ਪੁੱਛਦੇ ਸੀ ਸਾਰੇ ਕਮੈਂਟਾਂ ਦੇ ਵਿੱਚ, ਬਾਈ ਜੀ ਆਪਣਾ ਪਿੰਡ ਬਾਰੇ, ਆਪਣਾ ਨਾਮ ਬਾਰੇ ਜ਼ਰੂਰ ਦੱਸਿਓ। ਚਲੋ ਬਾਈ ਜੀ, ਕੋਈ ਅਪਡੇਟ ਹੋਈ ਤਾਂ ਜ਼ਰੂਰ ਦਿਆਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।